ਇਹ ਚੰਗੀ ਲੱਗੀ ਆ ਵੀ ਜਿਹੜੇ ਤੁਸੀਂ ਸਾਡੇ ਚ ਇੱਕ ਜਥੇਦਾਰ ਜੋ।
ਵਾਹ ਜੀ ਵਾਹ।
ਇੱਕ ਅਰਦਾਸ ਕਰਦੀ ਜੋ ਸਾਡੇ ਕੋਲ ਤਾਂ ਇੰਨੇ ਬੰਦਿਆਂ ਨੂੰ ਅਰਦਾਸ ਨਹੀਂ ਹੋਣੀ।
ਚਲੋ ਚਲੋ, ਬਹੁਤ ਬਹੁਤ ਮਿਹਰਬਾਨੀ। ਵੇਖੋ ਆ ਛੋਟੇ ਛੋਟੇ ਬੱਚੇ ਵੀ।
ਅਰਦਾਸ ਨਹੀਂ ਹੋਣੀ ਕਿ ਹੋਣੀ ਹਾਂ, ਕਿਉਂਕਿ ਅਸੀਂ ਤਾਂ ਕਿਸੇ ਨੇ ਦਾੜੀ ਕੱਟੀ ਆ।
ਆਹੋ, ਕਿ ਬਾਬਾ ਐਵੇਂ ਚਲਾਵੇ ਵੀ ਅਰਦਾਸ ਕੀਤੀ, ਸਾਲ ਦੇ ਸਾਲ ਹੀ ਲਾਵਾਂਗੇ।
ਤੇ ਬਾਬਾ ਜਿਹੜੀ ਤੁਸੀਂ ਅਰਦਾਸ।
ਚਾਹ ਦੇ ਸ਼ੌਕੀਨ ਆ ਗਏ ਆ। ਹਾਂਜੀ।
ਜਿਹੜੇ ਇਹ Vlog ਤੋਂ ਪੈਸੇ ਆਏ ਤੇ ਹੁਣ ਤੁਸੀਂ ਪਾਰਟੀ ਕਰਨੀ, ਸਮੋਸੇ ਖਾਣੇ ਤੇਰੇ ਤੋਂ।
ਹਜੇ ਕਿੱਥੇ ਆਏ ਭਰਾਵਾ? ਇਹ ਪਹਿਲਵਾਨ ਥੱਕ ਗਿਆ ਵਾ ਤੇ ਹੁਣ ਜਵਾਕਾਂ ਨੂੰ ਸੇਵਾ ਤੇ ਲਾਤਾ ਭਲਵਾਨ ਨੇ। ਭਲਵਾਨ ਦੇ ਸਾਹ ਸੁੱਕ ਗਏ ਹੁਣ, ਬੂਟ ਪਾਉਣ ਦੀ ਹਿੰਮਤ ਨਹੀਂ ਹੈਗੀ ਇਹਦੇ ਚ।
ਬੂਟ ਪਾਉਣ ਦੀ ਵੀ ਹਿੰਮਤ ਨਹੀਂ ਰਹੀ।
ਹੁਣ ਭੁੱਖ ਲੱਗੀ ਭਲਵਾਨ ਹੁਣ। ਭਲਵਾਨ ਜੀ, ਖ- ਕੀ ਖਾਣਾ ਚਾਹੁੰਦੇ ਤੁਸੀਂ ਐਫਏ ਸਾਹਿਬ ਤੋਂ, ਦੱਸੋ।
ਮੈਂ ਐਫਏ ਸਾਹਿਬ ਹੁਣ ਜੋ ਖਵਾ ਦੇਣਾ।
ਛਬੀਲ ਦੀ ਤਿਆਰੀ ਹੋ ਰਹੀ ਆ ਪਿੰਡ ਜੀਓ ਬਾਲਾ।
ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ।
ਜਗਵਿੰਦਰ ਜੀ ਵੀ ਸੇਵਾ ਨਿਭਾਉਂਦੇ ਹੋਏ ਭਾਂਡਿਆਂ ਦੀ। ਹਰਜਿੰਦਰ ਜੀ ਬਰਫ਼ ਨੂੰ ਭੰਨਦੇ ਹੋਏ ਇੱਟ ਦੇ ਨਾਲ ਪੂਰੇ ਜ਼ੋਰਾਂ ਸ਼ੋਰਾਂ ਨਾਲ, ਪੂਰਾ ਜ਼ੋਰ ਲੱਗ ਰਿਹਾ ਏ। ਤਗੜਾ ਹੋ ਜਾ, ਤਗੜਾ ਹੋ ਜਾ, ਤਗੜੇ ਹੋ ਜਾ। ਫੇਰ ਇਹਦੇ ਕੋਲ ਦੁਬਾਰਾ ਘੁੰਮ ਕੇ ਆਉਂਦੇ, ਉਹਨੇ ਟਾਈਮ ਤੱਕ ਮਸਾਂ ਭੰਨਣੀ ਇਹਨੇ। ਇਧਰ ਡੀਸੀ ਸਾਹਿਬ ਜੀ ਹੁਣੀ ਚਾਣੀ ਨੂੰ ਕੋਲ ਰਹੇ ਆ, ਪੂਰੇ ਚਾਣੀ ਬਣਾ ਰਹੇ ਆ ਪੂਰੇ ਜੋਰਾਂ ਸ਼ੋਰਾਂ ਨਾਲ।
ਚਲੋ ਸਾਰੇ ਸੇਵਾ ਕਰਨ ਦਾ ਆ ਤੇ ਆਹ ਮੇਨ ਜਿਹੜਾ ਮੁਖੀ ਆ ਉਹ ਥੱਕ ਥੱਕ ਚੁੱਕਾ ਵਾ।
ਇਹ ਹਲਵਾਈ ਸਾਰੇ ਫਲੇਵਰ।
ਇਹ ਇਹਨੇ ਸਾਰੇ ਫਲੇਵਰ ਅੰਬ ਵਾਲਾ ਤੇ ਸਾਰੇ ਪੀ ਲਏ ਆ, ਹੁਣ ਥੋੜੀ ਜਿਹੀ ਰੈਸਟ ਮਾਰ ਰਿਹਾ ਵਾ ਆ।
ਆਹ ਫਲੇਵਰ ਆਣਾ ਪਸੰਦ।
ਇਹਨਾਂ ਨੂੰ ਟੈਨਸ਼ਨ ਪਈ ਆ, ਜਿਹੜਾ ਬਜਟ ਸੀ ਉਹ ਥੋੜਾ ਹਿੱਲ ਗਿਆ ਤੇ ਹੁਣ ਇਹਨਾਂ ਨੂੰ ਟੈਨਸ਼ਨ ਪਈ ਆ।
ਲੀਚੀ ਵਾਲਾ ਲੈਣਾ। ਕਰ ਰਹੇ।
ਬਜਟ ਮੈਨੂੰ ਲੱਗਦਾ ਵੱਧ ਗਿਆ ਏ। ਕਿਰਪਾ ਬਾਬੇ ਦੀ। ਹਾਂਜੀ।
ਸਭ ਤੋਂ ਗੱਲ ਤੁਹਾਡੀ ਇਹ ਚੰਗੀ ਲੱਗੀ ਆ ਵੀ ਜਿਹੜੇ ਤੁਸੀਂ ਸਾਡੇ ਚ ਇੱਕ ਜਥੇਦਾਰ ਜੋ।
ਵਾਹ ਜੀ ਵਾਹ।
ਇੱਕ ਅਰਦਾਸ ਕਰਤੀ ਜੋ ਸਾਡੇ ਕੋਲ ਤਾਂ ਇੰਨੇ ਬੰਦਿਆਂ ਨੂੰ ਅਰਦਾਸ ਨਹੀਂ ਹੋਣੀ।
ਅਰਦਾਸ ਨਹੀਂ ਹੋਣੀ।
ਚਲੋ ਚਲੋ, ਬਹੁਤ ਬਹੁਤ ਮਿਹਰਬਾਨੀ। ਵੇਖੋ ਆ ਛੋਟੇ ਛੋਟੇ ਬੱਚੇ ਵੀ।
ਅਰਦਾਸ ਨਹੀਂ ਹੋਣੀ ਕਿ ਹੋਣੀ ਹਾਂ, ਕਿਉਂਕਿ ਅਸੀਂ ਤਾਂ ਕਿਸੇ ਨੇ ਦਾੜੀ ਕੱਟੀ ਆ।
ਆਹੋ, ਕਿ ਬਾਬਾ ਐਵੇਂ ਹੀ ਚਲਾਵੇ ਵੀ ਅਰਦਾਸ ਕੀਤੀ, ਸਾਲ ਦੇ ਸਾਲ ਹੀ ਲਾਵਾਂਗੇ।
ਜਿਹੜੀ ਤੁਸੀਂ ਅਰਦਾਸ ਕੀਤੀ, ਇੱਧਰ ਕਰਿਓ, ਜਿਹੜੀ ਤੁਸੀਂ ਅਰਦਾਸ ਕੀਤੀ ਆ, ਬਾਬਾ ਚੜ੍ਹਦੀਆਂ ਕਲਾ ਬਖਸ਼ੇ, ਕਿਤੇ ਇਦਾਂ ਹੀ ਆਪਾਂ ਰਹੀਏ ਇਕੱਠੇ।
ਬਿਲਕੁਲ ਬਿਲਕੁਲ।
ਪ੍ਰੋਗਰਾਮ ਚੱਲ ਪ੍ਰੋਗਰਾਮ ਚੱਲਦਾ ਰਹੇ, ਛਬੀਲਾਂ ਲੱਗਦੀਆਂ ਰਹਿਣ।
ਆਹ ਚੜ੍ਹ- ਚੜ੍ਹ- ਜਿੰਦਾਬਾਦ ਜਿੰਦਾਬਾਦ।
ਹੈ। ਆਰਜੀਆਰ ਜਿੰਦਾਬਾਦ।
ਸਿਮਰ ਵੀਰ ਨੂੰ ਮਿਸ ਕਰਨ ਡਏ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਿਮਰਵੀਰ ਬਾਰੇ? ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੈਂ?
ਕੀ ਕਹਿਣਾ ਚਾਹੁੰਦੇ ਹੋ ਸਿਮਰਵੀਰ ਬਾਰੇ?
ਆਖਣ ਐ ਵੀ ਪਹੁੰਚੋ, ਭਾਂਡਿਆਂ 'ਚ ਬੜੀ ਪ੍ਰੋਬਲਮ ਆਉਣ ਡਈ ਸਾਨੂੰ ਧੋਣ 'ਚ।
ਸੇਵਾ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਆ, ਰੁੱਖ ਵੀ ਵੰਡੇ ਜਾ ਰਹੇ ਆ। ਸਾਡੇ ਡੀਸੀ ਸਾਹਿਬ ਦੀ ਨਿਗਰਾਨੀ ਹੇਠ ਚੱਲ ਰਿਹਾ ਸਾਰਾ ਕੰਮ। ਆ ਮੁੰਡੇ ਨੇ ਸੇਵਾ ਪੂਰੀ ਲੁੱਟੀ ਆ ਤੇ ਆਪਦੀ ਜਿਹੜੀ ਗੱਦੀ ਆ ਉਹ ਤੇ ਪੱਕਾ ਹੀ ਬੈਠਾ ਸਵੇਰ ਦਾ। ਕੀ ਕਹਿਣਾ ਚਾਹੋਗੇ?
ਕਿਹਦੀ ਆਈ ਆ?
ਹੈਂ?
ਰੂਹ ਦੱਸ ਕਿਹਦੀ ਆਈ ਆ?
ਇਹਦੇ ਵਿੱਚ ਰੂਹ ਆ ਗਈ ਆ ਸਿਮਰ ਸਰ ਦੀ, ਸਿਮਰ ਸਰ ਦੀ। ਜਿਹੜੀ ਸੇਵਾ ਸਿਮਰ ਸਰ ਨੇ ਕੱਲ ਕਹੀ ਸੀ ਕਿ ਸਾਰਾ ਦਿਨ ਸਾਰਾ ਦਿਨ ਸੇਵਾ ਕਰਨੀ ਆ, ਤੇ ਅੱਜ ਜਗਵਿੰਦਰ ਕਹਿ ਰਿਹਾ ਵੀ ਇਹ ਸਾਰੀ ਸੇਵਾ ਸਿਮਰ ਸਰ ਦੇ ਨਾਂ ਤੇ ਹੀ ਆ, ਕਿਉਂਕਿ ਉਹ ਅੱਜ ਐਬਸੈਂਟ ਨੇ, ਇਸ ਕਰਕੇ ਉਹਨਾਂ ਦੀ ਸੇਵਾ ਇਹ ਖੁਦ ਨਿਭਾ ਰਹੇ ਨੇ।
ਸਾਰੀ ਉਹਨੂੰ ਹੀ ਲੱਗੀ।
ਲਓ ਜੀ, ਵੇਸਣ ਆ ਚੁੱਕਾ ਵਾ, ਚਾਹ ਦੀ ਸੇਵਾ ਚੱਲ ਰਹੀ ਹੈ।
ਢਿੱਲੋਂ ਆ ਓਏ।
ਚਾਹ ਦੇ ਸ਼ੌਕੀਨ ਆ ਗਏ ਆ। ਹਾਂਜੀ।
ਜਿਹੜੇ ਇਹ Vlog ਤੋਂ ਪੈਸੇ ਆਏ ਤੇ ਹੁਣ ਤੁਸੀਂ ਪਾਰਟੀ ਕਰਨੀ, ਸਮੋਸੇ ਖਾਣੇ ਤੇਰੇ ਤੋਂ।
ਹਜੇ ਕਿੱਥੇ ਆਏ ਭਰਾਵਾ?
ਆ ਫੜ ਸਾਡੇ ਵਾਲਾ, ਜਿਹੜਾ ਸਾਡੇ ਵਾਲਾ Vlog ਹੈ ਨਾ, ਹਾਂ, ਇਹ ਇਹਦੀ ਲక్ష్ਮੀ ਨੂੰ ਦੇ ਦੀ ਤੂੰ, ਹੈਗੀ ਨੀ ਗੱਲ।
ਲਓ ਜੀ। ਹੂੰ ਆ ਸੋਹਣਾ ਸਰਦਾਰ ਵੀਰ।
ਆਹੋ,
ਜੱਪ ਗਏ ਜੱਪ ਗਏ, ਬੰਦੇ ਆ ਗਏ ਆਂਦੇ।
ਆ ਵੀ ਆ ਵੀ ਇੱਧਰ ਕਰ, ਆ ਵੇਖ, ਆ ਵੇਖ ਵੇਖ
ਭਲਵਾਨ ਭਲਵਾਨ। ਆ ਲਓ ਜੀ,
ਚੰਦਰ ਬਾਪਾ ਜੀ ਗਲਾਸ ਯਾਰ
ਆ ਵੀ ਵਿਖਾ। ਹਾਂ, ਥੋੜੀ ਜੀ।
ਇਹ ਪਹਿਲਵਾਨ ਥੱਕ ਗਿਆ ਵਾ ਤੇ ਹੁਣ ਜਵਾਕਾਂ ਨੂੰ ਸੇਵਾ ਤੇ ਲਾਤਾ ਭਲਵਾਨ ਨੇ। ਭਲਵਾਨ ਦੇ ਸਾਹ ਸੁੱਕ ਗਏ ਹੁਣ, ਬੂਟ ਪਾਉਣ ਦੀ ਹਿੰਮਤ ਨਹੀਂ ਹੈਗੀ ਇਹਦੇ ਚ।
ਬੂਟ ਪਾਉਣ ਦੀ ਵੀ ਹਿੰਮਤ ਨਹੀਂ।
ਹੁਣ ਭੁੱਖ ਲੱਗੀ ਭਲਵਾਨ ਹੁਣ। ਭਲਵਾਨ ਜੀ, ਖ- ਕੀ ਖਾਣਾ ਚਾਹੁੰਦੇ ਤੁਸੀਂ ਐਫਏ ਸਾਹਿਬ ਤੋਂ?
ਐਕਚੁਅਲੀ ਮੈਂ ਮੈਂ ਮਾਤਾ
ਦੱਸ
ਇਹ ਐਫਏ ਸਾਹਿਬ ਹੁਣ ਜੋ ਖਵਾ ਦੇਣਾ ਕੋਈ ਚੰਗੀ। ਹੁਣ ਇਹਨਾਂ ਦੇ ਏਰੀਆ 'ਚ ਸੜਕ ਆਈ ਆ।
ਕੀ ਕੀ ਖਾਣਾ ਚਾਹੁੰਦਾ ਤੂੰ?
ਜਿੰਨਾ ਇਹ ਕੰਮ ਕੀਤਾ, ਇਹ ਤੋਂ ਚੰਗ- ਇਹ ਤੋਂ- ਇਹ ਤੋਂ ਘੱਟ ਤੇ ਦਿਹਾੜੀਦਾਰ ਕੰਮ ਕਰਦੇ ਤੇ ਪੈਸੇ ਵੱਧ ਲੈ ਜਾਂਦੇ ਆ।
ਹਾਂਜੀ
ਹਾਂਜੀ, ਸਮਾਪਤੀ ਵੱਲ ਵਧ ਗਿਆ ਆਪਣਾ।
ਹਾਂਜੀ, ਮਾਲ ਆਪਣਾ ਬਜਟ ਵੀ ਵੱਧ ਗਿਆ ਤੇ ਛਬੀਲ ਵੀ ਬਹੁਤ ਸੋਹਣੀ ਚੱਲ ਗਈ ਆ।
ਅੱਛਾ ਜੀ, ਅੱਛਾ ਜੀ।
ਤੇ ਹੁਣ ਵੇਖਦੇ ਆ ਸਾਡਾ ਉਹ ਢਿੱਲੋਂ ਸਾਹਿਬ ਦੇ ਕੋਲ ਨਹੀਂ, ਬਜਟ ਆਪਣਾ ਮੁਨਾਫੇ 'ਚ ਆ, ਘਾਟੇ 'ਚ ਨਹੀਂ।
ਇਹ ਬਜਟ ਕਿੱਥੋਂ ਤੱਕ ਪਹੁੰਚ ਗਿਆ ਵਾ? ਕੋਈ ਨੀ, ਬਸ ਚੜ੍ਹਦੀ ਕਲਾ।
ਚੜ੍ਹਦੀ ਕਲਾ ਜਾਂ ਚੜ੍ਹਦੀ ਕਲਾ ਹੈਂ।
ਉਧਰ ਹਿਸਾਬ ਕਰਨ ਦਾ ਆ ਵੀ ਕੀ ਬਣਿਆ ਸਾਰਾ।
ਉਹ ਦੋਵੇਂ ਜਣੇ
ਇਹ ਸਾਰੀ ਗੱਲ ਹੀ ਅਰਦਾਸ ਦੀ ਆੜੀ
ਆ ਗੁਰੂ ਨਾਨਕ ਦੀ ਜਿਹੜੀ ਜਦੋਂ ਜਦੋਂ ਯਾਰ ਗੁਰੂ ਨਾਨਕ ਦਾ ਨਾਂ ਲੈ ਕੇ ਅਰਦਾਸ ਹੋ ਗਈ ਨਾ, ਤੇ
ਜੰਗਾਲੀ ਪੱਗ ਵਾਲੇ ਨੇ ਜਿਹੜਾ ਅਰਦਾਸ ਕੀਤੀ ਨਾ,
ਹੂੰ, ਚੜ੍ਹਦੀ ਕਲਾ, ਚੜ੍ਹਦੀ ਕਲਾ, ਸਹੀ ਗੱਲ।
ਬਾਬੇ ਨੇ ਵੀਹਾਂ ਰੁਪਈਆਂ 'ਚ ਲੰਗਰ ਲਾਤਾ, ਠੀਕ ਆ। ਜਦੋਂ ਉਹਦਾ ਨਾਂ ਲੈ ਕੇ ਅਰਦਾਸ ਹੋ ਗਈ, ਇਹ ਘਟਣਾ ਨਹੀਂ, ਇਹ ਕੰਮ ਵਧਣਾ, ਠੀਕ ਆ।
ਬਹੁਤ ਵਧੀਆ ਵਿਚਾਰ ਆ
ਦੋ ਸੈਕਟਰੀ ਲੱਗੇ, ਦੋ ਦੋ ਸੈਕਟਰੀ,
ਹਾਂ ਹਾਂ,
ਭਾਈ ਸਾਹਿਬ ਦੇ, ਬਹੁਤ ਸੋਹਣੇ ਵਿਚਾਰ ਆ।
ਦੋ ਸੈਕਟਰੀ ਲੱਗੇ ਜਿਹੜੇ ਹਿਸਾਬ ਹੋਣ ਡਿਆ।
ਤੇ ਉਹ ਦੋ ਸੈਕਟਰੀ
ਉਹ ਪਰੇਸ਼ਾਨ ਨੇ ਦੋਵੇਂ ਜਾਣੇ, ਫੁੱਲ ਜ਼ਿੰਮੇਵਾਰੀ ਇਹਨਾਂ ਦੇ।
ਕੈਸ਼ੀਅਰ ਸਾਹਿਬ ਆ।
ਕੈਸ਼ੀਅਰ ਸਾਹਿਬ ਆਪਣੇ ਰੇਸ਼ਮ ਜੀ, ਪੈਨ ਇਹਨਾਂ ਜੇਬ 'ਚ ਟੰਗਿਆ ਹੋਇਆ ਹੈ।
ਤੇ ਇਹਦੇ ਬਾਰੇ ਜੋਧਵੀਰ ਹੋਣਾ ਦੇ ਵੀ ਥੋੜੇ ਜਿਹੇ ਵਿਚਾਰ ਲਓ ਵੀ ਕੀ ਆਪਣਾ ਵਧੀਆ ਰਿਹਾ ਕੰਮ ਜੋਧਵੀਰ ਜੀ? ਹੈਂ, ਕੱਲ ਮੂੰਹ ਕਰੋ ਮੜਾ, ਵਧੀਆ ਰਿਹਾ ਨਾ?
ਮਤਲਬ ਠੰਡਕ ਪਹੁੰਚੀ ਮਨ ਨੂੰ।
ਆਹੋ ਹਾਂ, ਬਾਬੇ ਨਾਨਕ ਦਾ ਨਾਂ ਲੈ ਕੇ ਆਪਾਂ ਲਾਈ ਤੇ ਬਜਟ ਆਪਣੇ ਕੋਲ ਵਾਧੂ ਰਿਹਾ। ਹੈਂ।
ਚਲੋ ਜੀ, ਚੜ੍ਹਦੀ ਕਲਾ ਹੋ ਗਈ।
ਇਹ ਆੜਾ ਪੰਜ ਲੱਖ ਦੇ ਲੀਟਰ ਪਾਣੀ ਆਪਾਂ ਬਚਾਇਆ, ਉਹਦੇ ਚੋਂ ਕੁਝ ਵੇਸਟ ਕਰਤਾ ਆਪਾਂ ਅੱਜ।
ਨਹੀਂ ਨਹੀਂ ਨਹੀਂ, ਕੋਈ ਵੇਸਟ ਨਹੀਂ ਹੈ।